ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਗ੍ਰਿਫਤਾਰ DIG ਭੁੱਲਰ ਦੇ ਮਾਮਲੇ 'ਚ CBI ਨੇ ਹੁਣ ਫੇਰ ਨਵਾਂ ਤੇ ਵੱਡਾ ਖੁਲਾਸਾ ਕਰ ਦਿੱਤਾ ਹੈ ਤੇ ਇੱਕ ਬੱਤੀ ਬੱਤੀ ਲੱਖ ਰੁਪਏ ਕਿਵੇਂ ਖਾਤੇ 'ਚ ਆਉਂਦੇ ਸੀ, ਇਹਦੇ ਸੰਬੰਧੀ ਵੱਡੀ ਗੱਲ ਬੋਲੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਐਕਸ ਪੰਜਾਬ ਪੁਲਿਸ ਮੁਖੀ DGP ਦੇ ਉੱਪਰ CBI ਨੇ ਪਰਚਾ ਦਰਜ ਕਰ ਲਿਆ ਤੇ CBI ਨੇ ਕਾਰਵਾਈ ਆਰੰਭ ਦਿੱਤੀ ਹੈ। ਇਹ ਮਾਮਲਾ ਕੀ ਹੈ, ਪੂਰੀ ਜਾਣਕਾਰੀ ਅੱਗੇ ਦਿੰਦੇ ਆ। ਤੀਜੀ ਵੱਡੀ ਖਬਰ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੱਲ ਰਹੇ ਸੰਘਰਸ਼ ਦੇ ਵਿੱਚ ਨਵਾਂ ਮੋੜ ਆਇਆ ਤੇ ਨਵਾਂ ਮਾਹੌਲ ਬਣਿਆ, ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਰਾਜਾ ਵੜਿੰਗ ਕਸੂਤੇ ਫਸ ਗਏ ਨੇ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਵੀ ਹਰ ਖਬਰ ਬਾਰੇ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਵੀ ਲਿਖਿਓ ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਵੋ। ਪਹਿਲੀ ਖਬਰ ਹੈ, ਪੰਜਾਬ ਪੁਲਿਸ ਦੇ ਪੂਰੇ ਪੰਜਾਬ ਦੇ ਮੁਖੀ ਰਹੇ ਜਿਹੜੇ ਐਕਸ DGP ਹੈ, ਉਹਨਾਂ ਦੇ ਉੱਪਰ ਹੁਣ CBI ਨੇ ਪਰਚਾ ਦਰਜ ਕਰ ਲਿਆ ਹੈ ਤੇ CBI ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ CBI ਨੇ ਉਸ ਪੁਲਿਸ ਮੁਖੀ ਦੀ ਜਿਹੜੀ ਪਤਨੀ ਮੰਤਰੀ ਰਜੀਆ ਸੁਲਤਾਨਾ, ਉਹਦੇ ਉੱਪਰ ਵੀ ਹੁਣ ਅੱਜ ਪਰਚਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹ ਮਾਮਲਾ ਕੀ ਹੈ? ਪਿਛਲੇ ਦਿਨੀ ਸੋਲਾਂ ਅਕਤੂਬਰ ਨੂੰ ਪੰਜਾਬ ਪੁਲਿਸ ਦੇ ਐਕਸ DGP ਦੇ ਪੁੱਤਰ ਅਕਿਲ ਅਖਤਰ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਕੁਝ ਲੋਕਾਂ ਨੇ ਦੋਸ਼ DGP ਦੇ ਉੱਪਰ ਔਰ ਉਹਦੀ ਪਤਨੀ ਐਕਸ ਮੰਤਰੀ ਦੇ ਉੱਪਰ ਤੇ ਪਰਿਵਾਰ ਦੇ ਉੱਪਰ ਲਾਏ ਸੀ। ਤਾਂ ਉਸ ਤੋਂ ਬਾਅਦ ਫਿਰ ਇਹ ਕੇਸ ਚੱਲ ਰਿਹਾ ਸੀ ਔਰ ਹੁਣ ਇਹ ਕੇਸ CBI ਦੇ ਹੱਥਾਂ 'ਚ ਗਿਆ ਤੇ CBI ਨੇ ਇਸ ਕੇਸ ਦੇ ਵਿੱਚ ਪੁਲਿਸ ਦੇ ਸਾਬਕਾ ਐਕਸ DGP ਉਹਦੇ ਉੱਪਰ ਪਰਚਾ ਦਰਜ ਕਰ ਲਿਆ, ਉਹਨਾਂ ਦੀ ਜਿਹੜੀ ਐਕਸ ਮੰਤਰੀ ਪਤਨੀ ਰਜੀਆ ਸੁਲਤਾਨਾ ਉਹਦੇ ਤੇ। ਔਰ ਇਹਦੇ ਵਿੱਚ ਇੱਕ ਸਭ ਤੋਂ ਵੱਡਾ ਇਸ ਮਾਮਲੇ 'ਚ ਮੋੜ ਸੀਗਾ ਤੇ ਦੋਸ਼ ਲਾਉਣ ਵਾਲਿਆਂ ਨੇ ਇਹ ਦੋਸ਼ ਲਾਏ ਸੀ ਕਿ ਜਿਹੜਾ ਇਹ ਐਕਸ DGP ਸੀ, ਇਸ ਦੇ ਇਸ ਦੇ ਪੁੱਤਰ ਦੀ ਘਰਵਾਲੀ ਯਾਨੀ ਕਿ ਇਸ ਦੀ ਨੂੰਹ ਦੇ ਨਾਲ ਹੀ ਨਜਾਇਜ਼ ਸੰਬੰਧ ਸਨ ਤੇ ਇਹਨਾਂ ਤੋਂ ਉਹਨਾਂ ਦਾ ਪੁੱਤਰ ਜਿਹੜਾ ਕਿ ਪੜ੍ਹਿਆ ਲਿਖਿਆ ਸੀ, ਉਹ ਪਰੇਸ਼ਾਨ ਸੀ, ਤੰਗ ਸੀ। ਉਹਨੇ ਇੱਕ ਵਾਰ ਪਹਿਲਾਂ ਵੀਡੀਓ ਵੀ ਇਸ ਮਾਮਲੇ ਦੇ ਉੱਪਰ ਪਾਈ ਸੀ। ਇਸ ਤਰ੍ਹਾਂ ਦੇ ਦੋਸ਼ ਜਿਹੜੇ ਆ ਉਹ ਲੱਗੇ ਨੇ ਔਰ ਇਹਦੀ ਜਾਂਚ ਹੁਣ ਜਦ CBI ਕੋਲ ਗਈ ਹੈ ਤਾਂ CBI ਨੇ ਪੰਜਾਬ ਪੁਲਿਸ ਦੇ ਐਕਸ ਪੁਲਿਸ ਮੁਖੀ ਐਕਸ DGP ਦੇ ਉੱਪਰ ਪਰਚਾ ਦਰਜ ਕਰ ਲਿਆ ਤੇ ਜਾਂਚ ਆਰੰਭ ਕਰ ਦਿੱਤੀ ਹੈ। ਤੇ ਹੁਣ ਆਟਿਓਂ ਵਾਲ ਜਿਹੜੀ CBI ਉਹ ਕੱਢੇਗੀ ਤੇ ਕਿਸ ਹੱਦ ਤੱਕ ਇਸ ਮਾਮਲੇ ਦਾ ਸੱਚ ਸਾਹਮਣੇ ਆਏਗਾ, ਉਹ ਆਉਣ ਵਾਲੇ ਦਿਨਾਂ 'ਚ ਦੱਸਾਂਗੇ। ਵੈਸੇ ਤੁਹਾਨੂੰ ਕੀ ਲੱਗਦਾ, ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ।
ਦੂਜੀ ਵੱਡੀ ਖਬਰ ਆ ਰਹੀ ਹੈ ਕਿ ਜਿਹੜੇ ਪਿਛਲੇ ਦਿਨੀ CBI ਨੇ ਪੰਜਾਬ ਪੁਲਿਸ ਦੇ ਇੱਕ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀਗਾ, ਜਿਹਦੇ ਉੱਪਰ ਲੱਖਾਂ ਰੁਪਏ ਰਿਸ਼ਵਤ ਲੈਣ ਦਾ ਦੋਸ਼ ਸੀ, CBI ਨੇ ਕੱਲ ਜਦੋਂ ਅਦਾਲਤ ਦੇ ਵਿੱਚ ਦੁਬਾਰਾ ਉਹਨੂੰ ਪੇਸ਼ ਕੀਤਾ ਰਿਮਾਂਡ ਦੇ ਲਈ, ਤਾਂ ਉੱਥੇ CBI ਦੇ ਇੱਕ ਬੁਲਾਰੇ ਨੇ ਖੁਲਾਸਾ ਕੀਤਾ ਕਿ ਇਕੱਠੇ ਬੱਤੀ ਬੱਤੀ ਲੱਖ ਰੁਪਏ ਉਹਦੇ ਖਾਤਿਆਂ ਦੇ ਵਿੱਚ ਆਉਂਦੇ ਰਹੇ ਨੇ ਤੇ CBI ਨੇ ਹੁਣ ਇਹ ਜਾਂਚ ਆਰੰਭ ਦਿੱਤੀ ਹੈ ਕਿ ਉਸ ਦੀ ਤਨਖਾਹ ਤਾਂ ਬਹੁਤ ਘੱਟ ਸੀ, ਤਾਂ ਫਿਰ ਬੱਤੀ ਬੱਤੀ ਲੱਖ ਰੁਪਈਆ ਉਹਦੇ ਖਾਤਿਆਂ 'ਚ ਜਿਹੜਾ ਇੱਕ ਇੱਕ ਮਹੀਨੇ 'ਚ ਆ ਰਿਹਾ ਸੀ, ਉਹ ਕਿੱਥੋਂ ਆ ਰਿਹਾ ਸੀ, ਕੌਣ ਭੇਜ ਰਿਹਾ ਸੀ, ਕੀ ਉਹ ਰਿਸ਼ਵਤ ਦੇ ਪੈਸੇ ਸੀ ਜਾਂ ਕੁਝ ਹੋਰ ਸੀ? ਪਰ ਇੱਥੇ ਇੱਕ ਗੱਲ ਸਾਫ਼ ਕਰ ਦਈਏ, ਜਿੰਨੇ ਨੋਟਾਂ ਦੇ ਬੈਗ DIG ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ CBI ਨੇ ਉਹਦੇ ਘਰ ਚੋਂ ਬਰਾਮਦ ਕੀਤੇ ਨੇ, ਜਿੰਨੇ ਕਰੋੜਾਂ ਦੇ ਤਿੰਨ ਤਿੰਨ ਮਸ਼ੀਨਾਂ ਲਿਆ ਕੇ ਪੈਸੇ ਗਿਣੇ, ਤਾਂ ਉਸ ਹਿਸਾਬ ਨਾਲ ਤਾਂ ਲੱਗਦਾ ਕਿ ਮੋਟੀਆਂ ਰਿਸ਼ਵਤਾਂ ਰੋਜ਼ ਲਈਆਂ ਜਾਂਦੀਆਂ ਹੋਣਗੀਆਂ। ਔਰ ਮਾਮਲਾ ਇੱਥੇ ਹੀ ਨਹੀਂ ਖੜਿਆ, ਹੋਰ ਵੀ ਬਹੁਤ ਸਾਰੇ ਐਸੇ ਸਿਵਲ ਪੁਲਿਸ ਅਫਸਰ ਨੇ ਜਿਹੜੇ ਐਦਾਂ ਹੀ ਲੋਕਾਂ ਦੇ ਦੋਸ਼ ਨੇ ਕਿ ਉਹ ਲੁੱਟੀ ਜਾਂਦੇ ਨੇ, ਐਦਾਂ ਹੀ ਲੋਕਾਂ ਨੂੰ ਝੂਠੇ ਕੇਸ ਪਾਉਣ ਦੇ ਡਰਾਵੇ ਦੇ ਕੇ, ਡਰਾ ਧਮਕਾ ਕੇ ਉਹਨਾਂ ਤੋਂ ਪੈਸਾ ਲੁੱਟਿਆ ਜਾਂਦਾ। ਸਾਡੇ ਚੈਨਲ ਤੇ ਇੱਕ ਮਾਮਲਾ ਲੁਧਿਆਣੇ ਤੋਂ ਕੱਲ ਆਇਆ। ਉਹ ਵਿਅਕਤੀ ਬੋਲੇ ਨੇ ਕਿ ਅਸੀਂ ਥਾਣੇ ਦੇ ਵਿੱਚ ਰਿਪੋਰਟ ਲਿਖਾਉਣ ਗਏ ਆ ਤੇ ਉੱਥੇ ਸਾਡੇ ਨਾਲ ਬਦਸਲੂਕੀ ਕੀਤੀ, ਸਾਡੇ ਨਾਲ ਹੱਥੋਂ ਪਾਈ ਕੀਤੀ, ਨਾ ਸਾਡੀ ਰਿਪੋਰਟ ਲਿਖੀ, ਸ਼ਿਕਾਇਤ ਦਰਜ ਕੀਤੀ ਪੁਲਿਸ ਨੇ, ਔਰ ਉਲਟਾ ਸਾਨੂੰ ਹੀ ਡਰਾਇਆ, ਧਮਕਾਇਆ ਤੇ ਕੁੱਟਿਆ। ਇਹ ਦੋਸ਼ ਲਾਏ ਨੇ ਔਰ ਉਹ ਇੱਕ ਵੀਡੀਓ ਵੀ ਦਿਖਾ ਰਹੇ ਨੇ, ਉਸ ਕਥਿਤ ਵੀਡੀਓ ਜਿਹੜੀ ਉਹ ਕਹਿੰਦੇ ਅਸੀਂ ਚੋਰੀ ਵਿਖਾਈ ਬਣਾਈ ਹੋਈ ਆ, ਤਾਂ ਉਹਦੇ ਵਿੱਚ ਵੀ ਇਸ ਤਰ੍ਹਾਂ ਨਜ਼ਰ ਆ ਰਿਹਾ ਕਿ ਪੁਲਿਸ ਉਹਨਾਂ ਦੇ ਨਾਲ ਖਿੱਚ ਧੂਹ ਕਰ ਰਹੀ ਹੈ। ਹੁਣ ਇਹ ਜਿਹੜਾ ਸਾਰਾ ਕੁਝ ਪੁਲਿਸ ਦਾ ਰਵੱਈਆ ਹੈ, ਇਹਦੇ ਉੱਪਰ ਰੋਕ ਕੌਣ ਲਾਏਗਾ? ਸੀਨੀਅਰ ਅਫਸਰ ਲਾਉਣਗੇ? ਸੀਨੀਅਰ ਅਫਸਰ ਜਿਹੜੇ DIG ਭੁੱਲਰ ਵਰਗੇ ਅਫਸਰ ਨੇ, ਉਹ ਤਾਂ ਕਦੇ ਵੀ ਨਹੀਂ ਲਾਉਣਗੇ, ਫਿਰ ਕੌਣ ਲਾਏਗਾ? ਅੱਜ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਮੁਖੀ ਜਿਹੜੇ ਗੌਰਵ ਯਾਦਵ ਸਾਹਿਬ ਨੇ, ਉਹ ਉਹਨਾਂ ਸਾਰਿਆਂ ਦੇ ਅੱਗੇ ਲੋਕਾਂ ਦਾ ਇਹ ਵੱਡਾ ਸਵਾਲ ਹੈ ਕਿ ਇਹ ਪੰਜਾਬ ਦੇ ਵਿੱਚ ਜੋ ਤੁਸੀਂ ਦਾਅਵੇ ਕਰ ਰਹੇ ਹੋ ਕਿ ਰਿਸ਼ਵਤਖੋਰੀ ਖਤਮ ਹੋ ਗਈ ਹੈ, ਕੁਝ ਵੀ ਹੁਣ ਇੱਥੇ ਭ੍ਰਿਸ਼ਟਾਚਾਰ ਨਹੀਂ ਚੱਲਦਾ, ਉਸ ਨੂੰ ਅਸਲੀ ਤੌਰ ਤੇ ਵਾਚਣ ਤੇ ਵੇਖਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਬੜੀ ਹੈਰਾਨੀਜਨਕ ਪਿਕਚਰ ਨਜ਼ਰ ਆਏਗੀ, ਜਿਹੜੀ ਕਿ ਹੋ ਸਕਦਾ ਤੁਹਾਨੂੰ ਪਤਾ ਵੀ ਹੋਵੇ। ਅਗਲੀ ਵੱਡੀ ਖਬਰ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਮੋਰਚਾ ਚੱਲ ਰਿਹਾ ਉਹ ਹੋਰ ਵੱਡਾ ਹੋ ਗਿਆ। ਹੁਣ ਚੰਡੀਗੜ੍ਹ ਯੂਨੀਵਰਸਿਟੀ ਨੂੰ ਬਚਾਉਣ ਦਾ ਮਾਮਲਾ ਪੂਰੇ ਪੰਜਾਬ ਦਾ ਮਾਮਲਾ ਬਣ ਗਿਆ। ਔਰ ਉੱਥੇ ਰਾਤ, ਬੀਤੀ ਰਾਤ ਜਦੋਂ ਮੈਂ ਉੱਥੇ ਮੌਜੂਦ ਸੀ ਤਾਂ ਉੱਥੇ ਸੈਂਕੜੇ ਹਜ਼ਾਰਾਂ ਲੋਕ ਉਸ ਟਾਈਮ ਵੀ ਮੌਜੂਦ ਸੀਗੇ ਔਰ ਲੋਕ ਕਹਿ ਰਹੇ ਨੇ ਕਿ ਮਾਮਲਾ ਇਕੱਲਾ ਯੂਨੀਵਰਸਿਟੀ ਦਾ ਨਹੀਂ, ਮਾਮਲਾ ਪੰਜਾਬ, ਪੰਜਾਬੀਅਤ, ਪੰਜਾਬੀ ਕਲਚਰ, ਇਹਦੀ ਹੋਂਦ ਦਾ ਮਾਮਲਾ, ਸੂਬਿਆਂ ਦੇ ਅਧਿਕਾਰਾਂ ਦਾ, ਔਰ ਮਾਮਲਾ ਲੋਕਾਂ ਦੀ ਇੱਜ਼ਤ ਅਣਖ ਦਾ, ਔਰ ਮਾਮਲਾ ਜਿਹੜਾ ਹੈ ਉਹ ਕਿਸੇ ਇੱਕ ਪਾਰਟੀ ਵੱਲੋਂ ਲੋਕਾਂ ਦੇ ਉੱਪਰ ਆਪਣੀ ਸੋਚ, ਆਪਣੀ ਵਿਚਾਰਧਾਰਾ ਥੋਪੇ ਜਾਣ ਦਾ। ਸੋ ਉਥੇ ਇੱਕ ਜਿਹੜਾ ਝੂਠ ਸੋਸ਼ਲ ਮੀਡੀਆ ਤੇ ਫੈਲਾਇਆ ਜਾ ਰਿਹਾ ਕਿ ਦਸ ਤਰੀਕ ਵਾਲਾ ਜਿਹੜਾ ਐਕਸ਼ਨ ਸੀ ਪੰਜਾਬ ਯੂਨੀਵਰਸਿਟੀ ਵਾਲਾ, ਉਹ ਕੈਂਸਲ ਹੋ ਗਿਆ ਕਿਉਂਕਿ ਕੇਂਦਰ ਸਰਕਾਰ ਨੇ ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ, ਐਦਾਂ ਦੀ ਕੋਈ ਗੱਲ ਨਹੀਂ ਹੈ। ਦਸ ਤਰੀਕ ਦਾ ਉਹ ਐਕਸ਼ਨ ਵੀ ਬਰਕਰਾਰ ਹੈ ਔਰ ਨੋਟੀਫਿਕੇਸ਼ਨ ਵੀ ਕੇਂਦਰ ਸਰਕਾਰ ਨੇ ਵਾਪਸ ਨਹੀਂ ਲਿਆ। ਹੁਣ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਅਗਲੀ ਵੱਡੀ ਖਬਰ ਰਾਜਾ ਵੜਿੰਗ ਨਾਲ ਜੁੜੀ ਹੈ। ਰਾਜਾ ਵੜਿੰਗ ਜਿਹੜੇ ਕਾਂਗਰਸ ਪ੍ਰਧਾਨ, ਪਿਛਲੇ ਦਿਨੀ ਉਹਨਾਂ ਨੇ ਇੱਕ ਬੜੀ ਬੜੀ ਅਜੀਬ ਗੱਲ ਬੋਲੀ, ਜਦੋਂ ਜਿਹੜੇ ਕਾਂਗਰਸ ਵੱਲੋਂ ਹੀ ਇੱਕ ਰਹਿ ਚੁੱਕੇ ਗ੍ਰਹਿ ਮੰਤਰੀ ਬੂਟਾ ਸਿੰਘ, ਜਿਹੜੇ ਇੱਕ ਐਸੀ ਪਰਿਵਾਰ ਚੋਂ ਸੀ, ਉਹਨਾਂ ਨੂੰ ਕਾਲਾ ਜਿਹਾ ਮਜਬੀ ਸਿੱਖ ਕਿਹਾ ਸੀ, ਤਾਂ ਉਸ ਤੋਂ ਬਾਅਦ ਸ਼ਿਕਾਇਤਾਂ ਹੋਈਆਂ, ਮਾਮਲਾ ਜਿਹੜਾ ਉਹ ਐਸਸੀ ਕਮਿਸ਼ਨ ਪੰਜਾਬ ਕੋਲੇ ਗਿਆ। ਤਾਂ ਐਸਸੀ ਕਮਿਸ਼ਨ ਪੰਜਾਬ ਨੇ ਜਦੋਂ ਖਿੱਚਿਆ ਰਾਜਾ ਵੜਿੰਗ ਨੂੰ, ਤਾਂ ਕੱਲ ਜਦੋਂ ਰਾਜਾ ਵੜਿੰਗ ਦਾ ਵਕੀਲ ਇਕੱਲਾ ਹੀ ਜਾ ਕੇ ਬਹਿ ਗਿਆ ਐਸਸੀ ਜਿਹੜੇ ਵਿੰਗ ਦੇ ਚੇਅਰ ਪਰਸਨ ਨੇ ਜਸਵੀਰ ਸਿੰਘ ਗੜੀ, ਉਹਨਾਂ ਕੋਲੇ, ਉੱਥੇ ਫਿਰ ਕਾਫੀ ਤਿੱਖੀ ਬਹਿਸ ਹੋਈ। ਚੇਅਰਮੈਨ ਜਸਵੀਰ ਗੜੀ ਨੇ ਵਕੀਲ ਨੂੰ ਪੁੱਛਿਆ, ਤੁਸੀਂ ਆਏ ਹੋ, ਤੁਸੀਂ ਕੋਈ ਤੁਸੀਂ ਕੋਈ ਨੁਮਾਇੰਦਾ ਲੈਟਰ ਜਾਂ ਐਥੋਰਾਈਜ਼ਡ ਲੈਟਰ ਲੈ ਕੇ ਆਏ ਹੋ ਵੀ ਤੁਸੀਂ ਰਾਜਾ ਵੜਿੰਗ ਦੇ ਵਕੀਲ ਹੋ? ਤਾਂ ਵਕੀਲ ਸਾਹਿਬ ਕਹਿੰਦੇ, ਮੈਂ ਲੈ ਕੇ ਤਾਂ ਨਹੀਂ ਆਇਆ। ਉਹ ਕਹਿੰਦੇ, ਫਿਰ ਮੈਂ ਕਿਵੇਂ ਮੰਨ ਲਾਂ ਵੀ ਤੁਸੀਂ ਰਾਜਾ ਵੜਿੰਗ ਦੇ ਵਕੀਲ ਹੋ? ਤੁਹਾਡੇ ਤੋਂ ਪਹਿਲਾਂ ਕੋਈ ਹੋਰ ਆ ਜਾਂਦਾ, ਉਹ ਕਹਿੰਦਾ ਮੈਂ ਰਾਜਾ ਵੜਿੰਗ ਦਾ ਵਕੀਲ ਹਾਂ, ਤਾਂ ਫਿਰ ਮੈਂ ਉਹਦੀ ਮੰਨ ਲੈਂਦਾ। ਦੱਸੋ, ਰਾਜਾ ਵੜਿੰਗ ਨੇ ਕੋਈ ਲਿਖਤੀ ਆਪਣੇ ਹੱਥ ਨਾਲ ਕੁਝ ਲਿਖ ਕੇ ਭੇਜਿਆ? ਕਹਿੰਦੇ ਨਹੀਂ ਭੇਜਿਆ। ਤਾਂ ਉੱਥੇ ਫਿਰ ਕਾਫੀ ਇਸ ਤਰ੍ਹਾਂ ਦੀ ਚਰਚਾ, ਬਹਿਸ ਹੋਈ ਆ, ਜਿਹਦੇ ਉੱਪਰ ਸਵਾਲ ਖੜੇ ਹੋ ਰਹੇ ਨੇ। ਤੁਸੀਂ ਦੱਸਿਓ ਕਿ ਸਵਾਲ ਸਹੀ ਪੁੱਛੇ ਗਏ ਜਾਂ ਰਾਜੇ ਵੜਿੰਗ ਨੇ ਜਿੱਦਾਂ ਇਕੱਲਾ ਵਕੀਲ ਸਾਹਿਬ ਭੇਜਿਆ ਉਹ ਠੀਕ ਸੀ? ਦੂਜੇ ਪਾਸੇ ਰਾਜਾ ਵੜਿੰਗ ਦੇ ਉੱਪਰ ਜਿਹੜੇ ਗ੍ਰਹਿ ਐਕਸ ਗ੍ਰਹਿ ਮੰਤਰੀ ਬੂਟਾ ਸਿੰਘ ਆ, ਉਹਨਾਂ ਦੇ ਪੁੱਤਰ ਸਰਬਜੋਤ ਸਿੰਘ, ਉਹਨਾਂ ਨੇ ਕਪੂਰਥਲਾ ਦੇ ਵਿੱਚ ਕੇਸ ਦਰਜ ਕਰਵਾ ਦਿੱਤਾ ਹੋਇਆ। ਰਾਜਾ ਵੜਿੰਗ ਦੇ ਉੱਪਰ ਗੰਭੀਰ S C X S C S T act ਦੀਆਂ ਧਾਰਾਵਾਂ ਲੱਗ ਕੇ ਪਰਚਾ ਦਰਜ ਹੋ ਗਿਆ। ਪਰ ਸਵਾਲ ਤਾਂ ਲੋਕਾਂ ਦਾ ਇਹ ਵੀ ਹੈ ਕਿ ਜੇਕਰ ਰਾਜਾ ਵੜਿੰਗ ਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਹੁਣ ਤੱਕ ਗ੍ਰਿਫਤਾਰ ਹੋ ਚੁੱਕਾ ਹੋਣਾ ਸੀ, ਪਰ ਰਾਜਾ ਵੜਿੰਗ ਸਾਹਿਬ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਕੀ ਰਾਜਾ ਵੜਿੰਗ ਸਾਹਿਬ ਪਾਵਰ ਵਾਲੇ ਨੇ, ਉੱਚੇ ਅਹੁਦੇ ਤੇ ਨੇ? ਐਸਸੀ ਐਸਟੀ ਐਕਟ ਦੇ ਅਧੀਨ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿੰਨਾ ਕੁ ਸਾਨੂੰ ਪਤਾ, ਪਰ ਰਾਜਾ ਵੜਿੰਗ ਦੇ ਉੱਪਰ ਅਜੇ ਤੱਕ ਉਹ ਉਸੇ ਤਰ੍ਹਾਂ ਰੈਲੀਆਂ 'ਚ ਜਾ ਰਹੇ ਨੇ ਸ਼ਰੇਆਮ, ਉਹਨਾਂ ਦੇ ਉੱਪਰ ਨਾ ਕੋਈ ਪੁਲਿਸ ਦੀ ਰੇਡ ਆ, ਨਾ ਕੋਈ ਛਾਪਾ, ਨਾ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਹੈ। ਇਹ ਕੀ ਹੋ ਰਿਹਾ ਤੇ ਕਿਉਂ ਹੋ ਰਿਹਾ? ਇਹਦੇ ਬਾਰੇ ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।